ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਿੱਖੀਵਿੰਡ ਚੌਂਕ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਤਰ ਹੋਈਆਂ, ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਬੀਜੇਪੀ ਦੇ ਕੈਂਡੀਡੇਟ ਮਨਜੀਤ ਸਿੰਘ ਮੰਨਾ ਇੱਥੇ ਆ ਰਹੇ ਆ। ਤੇ ਵੇਖੋ ਕਿੱਡੇ ਸ਼ਾਤਰ ਦਿਮਾਗ ਦੇ ਨਾਲ ਉਹਨਾਂ ਨੇ ਇੱਕ ਖੇਡ ਖੇਡੀ। ਕਹਿੰਦੇ ਪਹੂਵਿੰਡ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੇ ਉੱਤੇ ਦਰਸ਼ਨ ਦੀਦਾਰ ਕਰਨ ਵਾਸਤੇ ਆਉਣਾ ਹੈ ਤੇ ਆ ਕਿਸ ਤਰ੍ਹਾਂ ਰਹੇ ਨੇ, ਇੱਕ ਕਾਫਲੇ ਦੇ ਰੂਪ ਦੇ ਵਿੱਚ ਝੰਡੀਆਂ ਲਾ ਕੇ, ਮਤਲਬ ਆਪਣੀ ਪਾਰਟੀ ਦਾ ਉਹ ਪ੍ਰਚਾਰ ਕਰਨ ਵਾਸਤੇ ਆ ਰਹੇ ਨੇ, ਲੋਕਾਂ ਦੀਆਂ ਵੋਟਾਂ ਮੰਗਣ ਵਾਸਤੇ ਆ ਰਹੇ ਨੇ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਦਿੱਲੀ ਦੇ ਵਿੱਚ ਧਰਨਾ ਲੱਗਾ, ਉੱਥੇ ਜਿੱਥੇ ਸਾਡਾ ਅਰਬਾਂ ਰੁਪਈਆਂ ਦਾ ਆਰਥਿਕ ਨੁਕਸਾਨ ਤੇ ਹੋਇਆ ਹੀ ਆ, ਉੱਥੇ 750 ਤੋਂ ਵੱਧ ਸਾਡੇ ਕਿਸਾਨ ਭਰਾ ਜਿਹੜੇ ਸ਼ਹੀਦ ਹੋਏ ਨੇ। ਆਪਣੇ ਘਰ ਦੇ ਵਿੱਚੋਂ ਇੱਕ ਮੈਂਬਰ ਚੜ੍ਹਾਈ ਕਰ ਜੇ, ਕਈ ਪੀੜ੍ਹੀਆਂ ਲੱਗ ਜਾਂਦੀਆਂ, ਉਹਦਾ ਘਾਟਾ ਪੂਰਾ ਨਹੀਂ ਹੁੰਦਾ। ਪਰ ਇਸ ਸਰਕਾਰ ਨੇ ਕਾਰਪੋਰੇਟ ਲੋਕਾਂ ਨੂੰ ਖੁਸ਼ ਕਰਨ ਵਾਸਤੇ ਸਾਡੇ ਭਰਾਵਾਂ ਦੇ ਸੈਂਕੜੇ ਘਰ ਉਜਾੜ ਦਿੱਤੇ ਨੇ। ਮੌਜੂਦਾ ਸਮੇਂ ਦੇ ਵਿੱਚ ਵੀ ਜਿਹੜਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਭਰਾ ਜਿਹੜੇ ਸੰਘਰਸ਼ ਕਰ ਰਹੇ ਨੇ, ਉੱਥੇ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਵੀਰ ਸ਼ੁਭਕਰਨ ਸਿੰਘ ਦੇ ਇਹਨਾਂ ਨੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਅੱਜ ਉਹਦੇ ਪਰਿਵਾਰ ਦਾ ਹਾਲ ਤੁਸੀਂ ਵੇਖ ਸਕਦੇ ਹੋ। ਇੰਨਾ ਕੁਝ ਸਾਡੇ ਨਾਲ ਕਹਿਰ ਕਰਨ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ ਕੈਂਡੀਡੇਟ ਜਿਹੜੇ ਨੇ ਉਹ ਸ਼ਰੇਆਮ ਇਸ ਤਰ੍ਹਾਂ ਵੋਟਾਂ ਮੰਗਣ ਵਾਸਤੇ ਆ ਰਹੇ ਨੇ, ਜਿਨ੍ਹਾਂ ਦਾ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ, ਦੁਕਾਨਦਾਰ, ਆੜ੍ਹਤੀਏ, ਸਾਰੇ ਵਰਗਾਂ ਦੇ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ ਹੈ। ਤੇ ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਕੈਂਡੀਡੇਟ ਬੀਜੇਪੀ ਦੇ ਮਨਜੀਤ ਸਿੰਘ ਮੰਨਾ ਇੱਥੇ ਭਿੱਖੀਵਿੰਡ ਚੌਂਕ ਦੇ ਵਿੱਚੋਂ ਉਹਨਾਂ ਨੇ ਲੰਘਣਾ ਹੈ ਤੇ ਉੱਥੇ ਇਸ ਇਲਾਕੇ ਦੀਆਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਕੱਤਰ ਹੋ ਕਰਕੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਜੀ। ਤੇ ਆਓ ਆਪਾਂ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਾਰ ਜਿਹੜੇ ਆਪਾਂ ਉਹ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਖਾਲਸਾ ਜੀ, ਜੋ ਮੋਦੀ ਹਕੂਮਤ ਨੇ ਪਿਛਲੇ 4 ਸਾਲ ਤੋਂ, 3 ਸਾਲ ਤੋਂ ਕਿਸਾਨਾਂ ਦੇ ਉੱਤੇ ਜ਼ੁਲਮ ਸ਼ੁਰੂ ਕੀਤਾ ਹੈ ਔਰ ਤਰ੍ਹਾਂ ਤਰ੍ਹਾਂ ਦੇ ਕਿਸਾਨਾਂ ਦੇ ਉੱਤੇ ਕਾਨੂੰਨ ਜਿਹੜੇ ਆ ਲਾਗੂ ਕਰਕੇ, ਪਹਿਲਾਂ ਵੀ ਦਿੱਲੀ ਮੋਰਚਾ ਸਵਾ ਸਾਲ ਲੜ ਕੇ ਕਿਸਾਨਾਂ ਨੇ ਜਿਹੜਾ ਕਾਨੂੰਨ ਰੱਦ ਕਰਾਏ। ਉਦੋਂ ਮਗਰੋਂ ਬਿਜਲੀ ਦਾ ਜਿਹੜਾ ਐਕਟ ਸੀ, ਉਹਨੂੰ ਦੁਬਾਰਾ ਇਹਨਾਂ ਪਾਰਲੀਮੈਂਟ ਦੇ ਵਿੱਚ ਫੇਰ ਪੇਸ਼ ਕੀਤਾ ਔਰ ਅੱਜ ਵੀ ਖਨੌਰੀ ਔਰ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਕਿਸਾਨ ਬੈਠੇ ਨੇ। ਉੱਥੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਔਰ ਤਕਰੀਬਨ 300 ਤੋਂ 400 ਕਿਸਾਨ ਜਿਹੜਾ ਉਹ ਜ਼ਖਮੀ ਹੋਇਆ ਔਰ 5-6 ਕਿਸਾਨਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਚਲੀਆਂ ਗਈਆਂ। ਸੋ ਗੁਰੂ ਪਿਆਰੇ ਖਾਲਸਾ ਜੀ, ਇਹ ਬੀਜੇਪੀ ਜਿਹੜੀ ਇਹ ਕਿਸਾਨ ਮਾਰੂ ਸਰਕਾਰ ਹੈ, ਕਿਸਾਨ ਮਾਰੂ ਪਾਰਟੀ ਆ ਔਰ ਪੰਜਾਬ ਵਿਰੋਧੀ ਪਾਰਟੀ ਆ। ਇਸ ਕਰਕੇ ਜਿਹੜਾ ਬੀਜੇਪੀ ਦਾ ਜੇ ਕਿਸਾਨ ਦਿੱਲੀ ਨਹੀਂ ਜਾ ਸਕਦੇ ਤੇ ਬੀਜੇਪੀ ਦੀ ਜਿਹੜੀ ਆ ਪੰਜਾਬ ਦੇ ਵਿੱਚ ਐਂਟਰੀ ਬੰਦ ਆ ਔਰ ਪਿੰਡਾਂ ਦੇ ਵਿੱਚ ਐਂਟਰੀ ਬੰਦ ਆ। ਸੋ ਇਸ ਸਬੰਧ ਦੇ ਵਿੱਚ ਅੱਜ ਹਲਕਾ ਖਡੂਰ ਸਾਹਿਬ ਦੇ ਜਿਹੜੇ ਕੈਂਡੀਡੇਟ ਸੀ ਮੰਨਾ ਸਾਹਿਬ, ਉਹ ਇੱਥੇ ਆਏ ਨੇ ਔਰ ਉਹਨਾਂ ਇੱਕ ਢਕਵੰਜ ਬਣਾਇਆ, ਇੱਕ ਤਰੀਕਾ ਕੱਢਿਆ ਵੀ ਮੈਂ ਫਲਾਣੇ ਥਾਂ ਤੇ ਮੱਥਾ ਟੇਕਣਾ, ਮੈਂ ਫਲਾਣੇ ਥਾਂ ਤੇ ਮੱਥਾ ਟੇਕਣਾ, ਪਰ ਮੱਥਾ ਟੇਕੀਦਾ ਹੈ ਨਿਮਾਣੇ ਬਣ ਕੇ, ਆਜਜ਼ੀ ਬਣ ਕੇ ਮੱਥਾ ਟੇਕੀਦਾ, ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕਰੀਦੇ, ਨਾ ਕਿ ਕਾਫਲੇ ਬਣਾ ਕੇ, ਗੱਡੀਆਂ ਦੇ ਕਾਫਲੇ ਬਣਾ ਕੇ ਇਹ ਕਿਸਾਨਾਂ ਨੂੰ ਅੱਖਾਂ 'ਚ ਘੱਟਾ ਪਾ ਕੇ ਤੇ ਮਨ 'ਚ ਵੀ ਮੈਂ ਇਲਾਕੇ ਦੇ ਵਿੱਚ ਜਿਹੜੀ ਆ ਉਹ ਐਂਟਰੀ ਮਾਰਾਂਗਾ। ਇਹ ਐਂਟਰੀ ਨਹੀਂ ਵੱਜਣ ਦੇਣਗੇ ਕਿਸਾਨ, ਕਿਉਂਕਿ ਸਾਨੂੰ ਪਤਾ ਤੁਸੀਂ ਸ਼ਾਤਰ ਜੇ ਔਰ ਤਰ੍ਹਾਂ ਤਰ੍ਹਾਂ ਦੇ ਬਹਾਨੇ ਲੱਭ ਕੇ ਜਿਹੜਾ ਬੀਜੇਪੀ ਨੇ 10 ਸਾਲ ਰਾਜ ਕੀਤਾ ਔਰ ਇਸੇ ਢੰਗ ਦੇ ਨਾਲ ਹੀ ਹੁਣ ਵੀ ਚਲਾਕੀ ਦੇ ਨਾਲ ਗੁਰੂ ਮਹਾਰਾਜ ਦੀ ਆੜ ਲੈ ਕੇ ਉਹਦੀ ਛਤਰ ਛਾਇਆ ਦੇ ਆੜ ਦੇ ਥੱਲੇ ਜਿਹੜਾ ਉਹ ਹਲਕੇ ਦੇ ਵਿੱਚ ਰੋਡ ਸ਼ੋਅ ਕਰਨ ਦਾ ਜਿਹੜਾ ਇਹ ਬੀਜੇਪੀ ਨੇ ਔਰ ਮੰਨੇ ਨੇ ਜਿਹੜਾ ਆਪਣਾ ਪ੍ਰੋਗਰਾਮ ਬਣਾਇਆ ਸੀ, ਜਿਹਦਾ ਅਸੀਂ ਸਖਤ ਵਿਰੋਧ ਕਰਾਂਗੇ। ਔਰ ਚਾਹੀਦਾ ਤਾਂ ਇਹ ਸੀ ਸਾਨੂੰ ਆਪਦੇ ਲੋਕਾਂ ਤੇ, ਇਹਨਾਂ ਪੰਜਾਬੀਆਂ ਤੇ ਦੁੱਖ ਹੈ ਕਿ ਜਿੰਨਾ ਜ਼ੁਲਮ ਬੀਜੇਪੀ ਨੇ ਕਿਸਾਨਾਂ ਦੇ ਕੀਤਾ ਜਾਂ ਪੰਜਾਬੀਆਂ ਦੇ ਕੀਤਾ ਹੈ, ਪੰਜਾਬ ਦੇ ਵਿੱਚੋਂ ਉਹਨੂੰ 13 ਦੇ 13 ਐਮਪੀ ਜਿਹੜੇ ਨੇ ਉਹ ਨਹੀਂ ਸੀ ਲੱਭਣੇ ਚਾਹੀਦੇ, ਸਾਰੀਆਂ ਸੀਟਾਂ ਖਾਲੀ ਚਾਹੀਦੀਆਂ ਸੀ। ਇਹ ਪੰਜਾਬੀਆਂ ਦੀ ਅਣਖ, ਗੈਰਤ ਤੇ ਉਹਨਾਂ ਦੀ ਜੁਰਤ ਤੇ ਇੱਕ ਸਵਾਲੀਆ ਨਿਸ਼ਾਨ ਹੈ, ਸਵਾਲੀਆ ਨਿਸ਼ਾਨ। ਉਹ ਬੀਜੇਪੀ ਵਿਰੋਧੀ, ਆਪਣਾ ਪੰਜਾਬ ਵਿਰੋਧੀ ਹੋਵੇ ਪਾਰਟੀ, ਕਿਸਾਨਾਂ ਵਿਰੋਧੀ ਹੋਵੇ ਪਾਰਟੀ, ਤੇ ਉਹਨੂੰ 13 ਦੇ 13 ਉਮੀਦਵਾਰ ਪੰਜਾਬ ਚੋਂ, ਉਹਨਾਂ ਚੋਂ ਵੀ ਅੱਧੇ ਕੇਸ ਦਾੜ੍ਹੀ ਵਾਲੇ ਦੇ ਸਿੱਖ ਮਿਲ ਜਾਣ, ਇਹ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ ਵੱਡੀ। ਹੁਣ ਇਹ 13 13 ਸੀਟਾਂ ਖਾਲੀ ਚਾਹੀਦੀਆਂ ਸੀ, ਉਮੀਦਵਾਰ ਨਹੀਂ ਸੀ ਲੱਭਣੇ ਚਾਹੀਦੇ। ਪਰ ਉਹ ਜੇ ਤੁਸੀਂ ਇਸ ਧਰਤੀ ਨਾਲ ਵੇਖੋ, ਵੋਟਾਂ ਮੰਗਦੇ ਜੇ ਪੰਜਾਬੀਆਂ ਦੀਆਂ, ਵੋਟਾਂ ਮੰਗਦੇ ਜੇ ਕਿਸਾਨਾਂ ਦੀਆਂ, ਤੇ ਖੜੇ ਕਰਦੇ ਨੇ ਜੇ ਖੜੇ ਤੁਸੀਂ ਕਿਸਾਨਾਂ ਦੀ ਵਿਰੋਧੀ ਪਾਰਟੀ ਨਾਲ, ਪੰਜਾਬ ਦੀ ਵਿਰੋਧੀ ਪਾਰਟੀ ਵਾਲੇ ਖਲੋ ਕੇ ਤੇ ਸਾਡੀਆਂ ਵੋਟਾਂ ਮੰਗਦੇ ਜੇ, ਯਾਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਸੋ ਗੁਰੂ ਪਿਆਰੇ ਖਾਲਸਾ ਜੀ, ਨਾਜ਼ੁਕ ਫੁੱਲ ਨੇ ਕਾਲੀ ਚੋਟ ਕੀਤੀ, ਓਏ ਅੱਗੋਂ ਤੜਫ ਕੇ ਇਸ ਤਰ੍ਹਾਂ ਕਹਿਣ ਲੱਗਾ, ਉਹ ਲੱਥ ਜਾਣਗੇ ਦਾਗ ਸਭ ਪੱਥਰਾਂ ਦੇ, ਤੇਰੇ ਫੁੱਲਾਂ ਦਾ ਦਾਗ ਨਹੀਂ ਲਹਿਣ ਲੱਗਾ। ਉਹ ਤੂੰ ਵੀ ਪੱਥਰ ਮਨਸੂਰ ਨੂੰ ਮਾਰ ਜਾਨੋ, ਅਰਸ਼ੀ ਕਿੰਗਰਾ ਕਦੋਂ ਸੀ ਢਹਿਣ ਲੱਗਾ। ਸੋ ਗੁਰੂ ਪਿਆਰੇ ਖਾਲਸਾ ਜੀ, ਸਾਨੂੰ ਦੁਸ਼ਮਣ ਦੇ ਨਾਲੋਂ, ਵਿਰੋਧੀ ਬੀਜੇਪੀ ਦਿੱਲੀ ਦੇ ਨਾਲੋਂ ਇਹਨਾਂ ਲੋਕਾਂ ਤੇ, ਇਹ ਮੰਨੇ ਵਰਗੇ, ਇਹ ਜਿਹੜਾ ਇਹ ਤੇਜਾ ਸਿੰਘ ਸਮੁੰਦਰੀ ਦਾ ਪੋਤਰਾ ਹੈ, ਇਹਦੇ ਵਰਗਿਆਂ ਤੇ ਸਾਨੂੰ ਜ਼ਿਆਦਾ ਦੁੱਖ ਹੈ, ਜ਼ਿਆਦਾ ਹਿਰਖ ਹੈ, ਕਿਉਂਕਿ ਇਹ ਸਾਡੇ ਆਪਦੇ ਸੀ, ਪਰ ਆਪਦੇ ਹੁਣ ਨਹੀਂ ਰਹੇ। ਇਹ ਵਿਰੋਧੀ ਪਾਰਟੀਆਂ ਦੇ ਨਾਲ ਜਾ ਕੇ ਲੜ ਕੇ, ਰਲ ਕੇ ਕਿਸਾਨਾਂ ਦੇ ਜ਼ੁਲਮ ਜਿਹੜਾ ਕਰਨ ਵਾਲੀ ਪਾਰਟੀ ਉਹਦੇ ਨਾਲ ਰਲ ਕੇ ਸਾਡੇ ਤੇ ਹੋਰ ਅਤਿਆਚਾਰ ਕਰਨਗੇ। ਸੋ ਇਸ ਕਰਕੇ ਅਸੀਂ ਇਹਨਾਂ ਦਾ ਜ਼ਬਰਦਸਤ ਤੇ ਸਖਤ ਵਿਰੋਧ ਕਰਾਂਗੇ, ਇਹਨਾਂ ਦੀ ਐਂਟਰੀ ਜਿਹੜੀ ਉਹ ਬੰਦ ਰੱਖਾਂਗੇ।
ਤੇ ਮੈਂ ਹਰਦਿਆਲ ਸਿੰਘ ਸੁੱਗਾ, ਜ਼ਿਲ੍ਹਾ ਸਕੱਤਰ ਕੌਮੀ ਕਿਸਾਨ ਯੂਨੀਅਨ, ਔਰ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜੀ ਕਾਲ ਆਈ ਹੈ, ਸਾਡੇ ਪਹਿਲੋਂ ਮਹਿਦੀਪੁਰ ਸਾਹਿਬ ਨੇ ਦੱਸਿਆ ਵੀ ਸਾਡੇ ਵਾਸਤੇ ਇੱਕ ਬੜੀ ਸ਼ਰਮ ਵਾਲੀ ਗੱਲ ਹੈ, ਜਿਹੜੇ ਕੋਈ ਨਾ ਕੁਝ ਸਿੱਖ ਚਿਹਰੇ ਜਿਹੜੇ bjp ਦੇ ਵਿੱਚ ਜਾਂਦੇ ਨਾ, ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਸਾਡੇ ਤੇ ਅੱਜ ਇਹ ਲੱਗਣ ਦਿਆ। ਤੁਸੀਂ ਹਰਿਆਣੇ ਦੇ ਵਿੱਚ ਚੱਲ ਜਾਓ, bjp ਦੀਆਂ ਗੱਡੀਆਂ ਭੰਨੀ ਜਾਂਦੇ ਆ, ਉਹ bjp ਦੇ ਕਾਫਲੇ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੰਦੇ, ਪਰ ਸਾਡੇ ਲੋਕ ਉਹਨਾਂ ਨੂੰ ਘਰਾਂ ਦੇ ਵਿੱਚ ਸੱਦ ਕੇ ਚਾਹ, ਕਾਜੂ ਠੰਡਿਆਂ ਤੱਕ ਪਿਆਉਂਦੇ ਆ। ਮੈਂ ਇੱਕ ਬੇਨਤੀ ਕਰਦਾ ਉਹਨਾਂ ਨੂੰ, ਭਰਾਓ, ਥੋੜਾ ਸਮਾਂ ਹੈ, ਜੇ ਤੇ ਮੋਦੀ ਦੀ ਸਰਕਾਰ ਦੁਬਾਰਾ ਆ ਗਈ, ਇਹਨਾਂ ਤਾਨਾਸ਼ਾਹੀ ਇੱਥੇ ਹੁਕਮ ਚੱਲੂਗਾ, ਅੱਗੇ ਤੋਂ ਇਲੈਕਸ਼ਨ ਨਹੀਂ ਹੋਣੀ, ਇਹ ਗੱਲ ਨੋਟ ਕਰ ਲਓ। ਅਡਾਨੀਆਂ ਅੰਬਾਨੀਆਂ ਦੇ ਜਿਹੜੇ ਵੱਡੇ ਵੱਡੇ ਮਾਲ ਖੁੱਲਣਗੇ, ਆਰੇ ਦੁਕਾਨਦਾਰ ਹੁਣ ਬੈਠੇ ਨਾ, ਜਿਨ੍ਹਾਂ ਦੇ ਕੰਨ ਤੇ ਵੀ ਜੂੰ ਨਹੀਂ ਸਰਕਦੀ, ਸਾਥ ਨਹੀਂ ਦੇਂਦਾ। ਅੱਜ ਇਹਨਾਂ ਦਾ ਫਰਜ਼ ਬਣਦਾ ਦੁਕਾਨਾਂ ਬੰਦ ਕਰਕੇ ਆਖਣ ਅਸੀਂ ਮੰਨੇ ਨੂੰ ਆਪਣੇ ਹਲਕੇ ਦੇ ਵਿੱਚ ਨਹੀਂ ਵੜਨ ਦੇਣਾ। ਕੱਲ ਨੂੰ ਕੀ ਹੋਊਗਾ? ਅਡਾਨੀਆਂ ਅੰਬਾਨੀਆਂ ਦੇ ਵੱਡੇ ਵੱਡੇ ਮਾਲ ਖੁੱਲਣਗੇ, ਉਹ ਖੰਡ ਪਹਿਲਾਂ ਦੇਣਗੇ 20 ਰੁਪਏ ਕਿਲੋ, ਜਦੋਂ ਇਹਨਾਂ ਦੀਆਂ ਦੁਕਾਨਾਂ ਬੰਦ ਹੋਣਗੀਆਂ ਨਾ ਤੇ ਮੁੜ ਕੇ ਉਹ ਕਰਨਗੇ 150 ਨੂੰ ਕਿਲੋ, ਜਦੋਂ ਇਹਨਾਂ ਦਾ ਝੁੱਗਾ ਚੌਪਟ ਹੋ ਗਿਆ। ਅੱਜ ਸਾਰੇ ਕਿਸਾਨ ਮਜ਼ਦੂਰ ਜਿੰਨੇ ਦੁਕਾਨਦਾਰ ਭਰਾ ਵਾ, ਇਹਨਾਂ ਨੂੰ ਇੱਕੋ ਹੀ ਬੇਨਤੀ ਆ ਵੀ ਜਦੋਂ ਵੀ ਕੋਈ bjp ਦਾ ਕੈਂਡੀਡੇਟ ਹਲਕੇ ਦੇ ਵਿੱਚ ਐਂਟਰੀ ਮਾਰਦਾ, ਆਪਣੇ ਕੰਮ ਕਾਰ ਛੱਡੋ, ਉਹਨੂੰ ਅੱਗੋਂ ਹੱਥ ਜੋੜੋ ਪਹਿਲਾਂ ਤਾਂ, ਭਰਾ ਵਾਪਸ ਚੱਲ ਜਾ। ਜੇ ਹੱਥ ਜੋੜਿਆ ਨਹੀਂ ਜਾਂਦਾ ਤੇ ਫਿਰ ਡੰਡੇ ਵੀ ਚੁੱਕਣੇ ਪਏ ਤਾਂ ਵੀ ਚੁੱਕਾਂਗੇ। ਅਸੀਂ ਬੇਨਤੀ ਕਰਦੇ ਹਾਂ, ਅਜੇ ਵੀ ਮੁੜ ਜਾ, ਮੱਥਾ ਟੇਕਣਾ ਅਸੀਂ ਨਹੀਂ ਰੋਕਦੇ, ਗੁਰੂ ਘਰ ਜਾਣ ਤੋਂ ਸਿੱਖ ਕੌਮ ਕਦੀ ਕਿਸੇ ਨੂੰ ਨਹੀਂ ਰੋਕਦੀ। ਆਵੇ ਕੱਲਾ ਆਵੇ, ਕਾਫਲੇ ਦੇ ਰੂਪ ਦੇ ਵਿੱਚ ਨਾ ਆਵੇ, ਝੰਡੇ ਲਾ ਕੇ ਮੱਥਾ ਟੇਕਣ ਆਵੇ, ਇੱਕ ਨਿਮਾਣਾ ਬਣ ਕੇ ਮੱਥਾ ਟੇਕਣ ਆਵੇ। ਜਿਹੜਾ ਇਹਨਾਂ ਸੋਚ ਲੈ ਕੇ ਤੁਰਿਆ ਵੀ ਮੈਂ ਇੱਕ ਮੱਥਾ ਟੇਕਣ ਦੇ ਬਹਾਨੇ ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਪਹੁੰਚ ਪ੍ਰੋਗਰਾਮ ਰੱਖ ਲੈਣਾ, ਕੱਲ ਨੂੰ ਤਾਰੂ ਸਿੰਘ ਜੀ ਦੇ ਪ੍ਰੋਗਰਾਮ ਰੱਖ ਲੈਣਾ, ਬਾਅਦ ਵਿੱਚ ਬਾਬਾ ਬਿਧੀ ਚੰਦ ਜੀ ਦੇ ਪ੍ਰੋਗਰਾਮ ਰੱਖ ਲੈਣਾ, ਫਿਰ ਖੇਮਕਰਨ ਰੱਖ ਲੈਣਾ, ਪਰ ਉਹ ਜਿਹੜੀ ਤੇਰੇ ਮਨਸੂਬੇ ਆ ਮੰਨਿਆ ਉਹ ਕਾਮਯਾਬ ਨਹੀਂ ਹੋਣ ਦੇਣੇ। ਮੋਦੀ ਨੂੰ ਜਵਾਬ ਦੇ ਦੇ, ਉਹਨੂੰ ਟਿਕਟ ਵਾਪਸ ਕਰ ਦੇ, ਚੰਗਾ ਰਹੇਗਾ, ਨਹੀਂ ਤੇ ਤੇਰਾ ਇਹੋ ਜਿਹਾ ਝੁੱਗਾ ਚੌਪਟ ਹੋਊਗਾ, ਕਿਸਾਨ ਮਜ਼ਦੂਰ ਜਥੇਬੰਦੀਆਂ ਤੈਨੂੰ ਕਿਤੇ ਵੀ ਕਾਮਯਾਬ ਨਹੀਂ ਹੋਣ ਦੇਣਗੀਆਂ। ਇੰਨੀਆਂ ਗੱਲਾਂ ਕਹਿੰਦਾ ਮੈਂ ਫੇਰ ਬੇਨਤੀ ਕਰਦਾ ਦੁਕਾਨਦਾਰ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਆਓ ਰਲ ਮਿਲ ਕੇ ਸੰਯੁਕਤ ਕਿਸਾਨ ਮੋਰਚੇ ਦਾ ਆਪਾਂ ਸਾਥ ਦਈਏ ਤੇ bjp ਨੂੰ ਇਸ ਹਲਕੇ ਤੋਂ ਚੱਲਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਦੀਪ ਸਿੰਘ, ਕੌਮੀ ਕਿਸਾਨ ਯੂਨੀਅਨ ਬਲਾਕ ਭਿੱਖੀਵਿੰਡ ਪ੍ਰਧਾਨ, ਜੋ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਜੋ ਭਿੱਖੀਵਿੰਡ ਤੇ ਪਹੂਵਿੰਡ ਸਾਹਿਬ ਜੋ bjp ਦਾ ਲੀਡਰ ਜੋ ਮੰਨਾ, ਉਹ ਅੱਜ bjp ਦਾ ਪ੍ਰਚਾਰ ਕਰਨ ਜੋ ਕਾਫਲੇ ਦੇ ਨਾਲ ਆ ਰਿਹਾ ਸੀ, ਉਸ ਦੇ ਵਿਰੋਧ ਵਿੱਚ ਕਰਨ ਵਾਸਤੇ ਸੰਯੁਕਤ ਮੋਰਚੇ ਨੇ ਐਲਾਨ ਕੀਤਾ ਸੀ ਕਿ ਇਹਦਾ ਵਿਰੋਧ ਕੀਤਾ ਜਾਵੇ, ਕਿਉਂਕਿ ਇਹਨਾਂ ਜਿਹੜੀ bjp ਸਰਕਾਰ ਹੈ ਇਹਨੇ ਬਹੁਤ ਅੱਗੇ ਕਿਸਾਨਾਂ ਦੇ ਆਪਣੇ ਮਜ਼ਦੂਰਾਂ ਦੇ ਜ਼ੁਲਮ ਕੀਤਾ ਹੈ। ਜਿਸ ਤਰ੍ਹਾਂ ਅੱਗੇ ਵੀ ਇਹਨਾਂ 13 ਮਹੀਨੇ ਆਪਾਂ ਉੱਥੇ ਦਿੱਲੀ ਰਹਿ ਕੇ ਤੇ ਸਾਰੇ ਕਾਲੇ ਕਾਨੂੰਨ ਰੱਦ ਕਰਾਏ ਸੀ। ਤੁਹਾਨੂੰ ਪਤਾ 750 ਦੇ ਕਰੀਬ ਆਪਣੇ ਉੱਥੇ ਜਿਹੜੇ ਕਿਸਾਨ ਆ ਸ਼ਹੀਦ ਹੋਏ ਸੀ।
ਇਸ ਕਰਕੇ ਜੋ ਇਹ ਫੇਰ ਆ, ਇਸ ਤੋਂ ਗਾਂਹ ਹੁਣ ਟੱਪ ਕੇ ਜਿਹੜੇ ਸਾਡੇ ਆਪ ਦੇ ਸਿੱਖ ਲੀਡਰ ਸੀ, ਵੀਰ ਭਰਾ ਸੀ, ਜਿਹੜੇ ਕਿਸਾਨ, ਉਹ ਬੀਜੇਪੀ ਜੋ ਟਿਕਟਾਂ ਲੈ ਕੇ ਤੇ ਇੱਧਰ ਵੋਟਾਂ ਘਰ ਘਰ ਮੰਗਣ ਆਉਂਦੇ ਆ। ਜਿਸ ਤਰ੍ਹਾਂ ਅੱਗੇ ਪ੍ਰਗਟ ਸਿੰਘ ਮਹਿਦੀਪੁਰ ਤੇ ਹਰਦਿਆਲ ਸੁੱਗਾ ਨੇ ਦੱਸਿਆ ਸੀ, ਇਹ ਤਾਂ ਬਾਹਰ ਦੇ ਯੂਪੀ ਜੋ ਉਹਦੇ ਇਹਨਾਂ ਨੂੰ ਗੱਡੀਆਂ ਭੰਨਦੇ, ਸ਼ੀਸ਼ੇ ਤੋੜਦੇ ਆ, ਤੇ ਸਾਡੇ ਜਿਹੜੇ ਕਿਸਾਨ ਆਗੂ ਸਿੱਖ ਸੀ, ਉਹ ਇਹਨਾਂ ਨੂੰ ਬਿਸਕੁਟ ਤੇ ਮਾਰ ਬਰਫੀਆਂ ਖਵਾ ਕੇ ਜੋ ਘਰਾਂ 'ਚ ਇਹਨਾਂ ਨੂੰ ਸੱਦਦੇ ਆ ਵੀ ਵੋਟਾਂ ਪਾਉਣ ਵਾਸਤੇ। ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਦੇ ਹਾਂ, ਕਿਸਾਨ ਯੂਨੀਅਨ ਸਾਰੀਆਂ ਇਹਨੂੰ ਕੋਈ ਵੋਟ ਨਹੀਂ ਇੱਧਰ ਪੈਣ ਦੇਵਾਂਗੇ। ਇਸ ਕਰਕੇ ਜੋ ਇਹ ਸਿੱਖ ਆ ਤੇ ਇਹ ਟਿਕਟ ਵਾਪਸ ਕਰੇ, ਕਿਉਂਕਿ ਜਿਹੜੇ ਸਿੱਖ ਆ ਉਹਨਾਂ ਨੂੰ ਨਹੀਂ ਇਸ ਪਾਸੇ ਤੁਰਨਾ ਚਾਹੀਦਾ, ਕਿਉਂਕਿ ਜਿਹੜੀ ਮੋਦੀ ਸਰਕਾਰ ਹੈ ਬਹੁਤ ਇਹ ਹਕੂਮਤ ਜ਼ੁਲਮ ਕਰ ਰਹੀ ਹੈ। ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਜਦੋਂ ਇਹਨਾਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਤੇ ਇਹਨਾਂ ਦਾ ਕੀ ਮਤਲਬ ਹੈ ਵੀ ਪੰਜਾਬ ਦੇ ਵਿੱਚ ਆ ਕੇ ਵੋਟਾਂ ਮੰਗਣ ਦਾ? ਪਹਿਲੀ ਤਾਂ ਗੱਲ ਤੇ ਇਹ ਸੋਚਣ ਵਾਲੀ ਆ, ਕਿਉਂਕਿ ਇਸ ਕਰਕੇ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਜੋ ਵੀ ਇਹ ਬੀਜੇਪੀ ਜਿੱਧਰ ਨੂੰ ਲੰਘੂਗਾ, ਜੇ ਇਹਦੇ ਗੁਰੂ ਘਰ ਮੱਥਾ ਟੇਕਣਾ ਇਹਨੇ ਤੇ ਇਕੱਲਾ ਆ ਕੇ ਟੇਕ ਜੇ, ਕੋਈ ਕਾਫਲੇ ਦੀ ਥੋੜ੍ਹੀ ਲੋੜ ਆ, ਗੁਰੂ ਘਰ ਤੋਂ ਸਾਰਿਆਂ ਦਾ ਸਾਂਝਾ। ਇਸ ਕਰਕੇ ਇਹਨੂੰ ਡੱਕਦੇ ਨਹੀਂ ਅਸੀਂ, ਇਸ ਕਰਕੇ ਗੁਰੂ ਘਰੋਂ ਨਹੀਂ ਡੱਕਦੇ। ਪਰ ਜੇ ਬੀਜੇਪੀ ਦੀ ਸਪੋਰਟ 'ਚ ਆ ਜਾਂ ਵੋਟਾਂ ਜਾਂ ਇਹ 13 ਸੀਟਾਂ ਤੇ ਜਿੱਤਣੀਆਂ, ਨਹੀਂ ਜਿੱਤਣ ਦੇਵਾਂਗੇ, ਨਾ ਇਹਨਾਂ ਨੂੰ ਕੋਈ ਵੋਟ ਪਾਉਣ ਦੇਵਾਂਗੇ।
ਮੈਂ ਡਾਕਟਰ ਸੁਖਵੰਤ ਸਿੰਘ ਵਲਟੋਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਆਗੂ। ਅੱਜ ਜਿਹੜਾ ਬੀਜੇਪੀ ਦਾ ਇਹ ਜਿਹੜਾ ਲੀਡਰ ਆ ਮੰਨਾ, ਜਿਹੜਾ ਸਾਡੇ ਇਲਾਕੇ ਦੇ ਵਿੱਚ ਬਹਾਨਾ ਬਣਾ ਕੇ ਗੁਰੂ ਘਰ ਦੇ ਦਰਸ਼ਨ ਕਰਨ ਦੇ ਸੰਬੰਧ ਵਿੱਚ ਆ ਰਿਹਾ ਵਾ, ਉਹ ਇੱਕ ਸਿਆਸਤ ਕਰਨ ਵਾਸਤੇ ਆ ਰਿਹਾ ਵਾ, ਉਹ ਵੋਟਾਂ ਲੈਣ ਵਾਸਤੇ ਆ ਰਿਹਾ ਵਾ, ਕਿਉਂਕਿ ਇਹ ਲੋਕ ਵਿਕੇ ਹੋਏ ਲੋਕ ਨੇ, ਕਿਉਂਕਿ ਇਹਨੇ 2-3 ਵਾਰਾਂ ਅੱਗੇ ਐਮਐਲਏ ਰਹਿ ਚੁੱਕਾ ਅਕਾਲੀ ਦਲ ਦੇ ਵਿੱਚ, ਇਹਨੇ ਮਾਲ ਬਹੁਤ ਜ਼ਿਆਦਾ ਲੁੱਟਿਆ ਹੈ। ਇਹ ਮੋਦੀ ਸਰਕਾਰ ਤੋਂ ਡਰਦਾ ਹੈ ਕਿਤੇ ਮੇਰੇ ਮਗਰ ਈਡੀ ਨਾ ਲਾਵੇ। ਇਹੋ ਜਿਹੇ ਵਿਕੇ ਹੋਏ ਬੰਦਿਆਂ ਨੂੰ ਅਸੀਂ ਇਸ ਇਲਾਕੇ ਦੇ ਵਿੱਚ ਕਦੇ ਵੀ ਐਂਟਰੀ ਨਹੀਂ ਪਾਉਣ ਦਿਆਂਗੇ, ਕਿਉਂਕਿ ਇਹਨਾਂ ਨੇ 750 ਕਿਸਾਨ ਜਿਹੜਾ ਸਾਡਾ ਦਿੱਲੀ ਦੇ ਵਿੱਚ ਇਸ ਪਾਰਟੀ ਨੇ ਸ਼ਹੀਦ ਕਰਵਾਇਆ ਹੈ। ਬਾਕੀ 400 ਤੋਂ ਵੱਧ ਸਾਡੇ ਜਿਹੜੇ ਆ ਸਿੰਘੂ ਬਾਰਡਰ ਤੇ ਜਿਹੜੇ ਆ ਬੰਦੇ ਜ਼ਖਮੀ ਹੋਏ ਆ ਸਾਡੇ ਕਿਸਾਨ, ਔਰ ਇੱਕ ਸ਼ੁਭਕਰਨ ਸਿੰਘ ਜਿਹੜਾ ਉਹਨੂੰ ਸ਼ਹੀਦ ਕੀਤਾ ਗਿਆ ਹੈ। ਇਹਨੂੰ ਕਦੀ ਵੀ ਇਸ ਇਲਾਕੇ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਅਸੀਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਤਗੜੇ ਹੋ ਕੇ ਇਹਨਾਂ ਦਾ ਵਿਰੋਧ ਕਰੋ, ਮਜ਼ਦੂਰੋ ਵਿਰੋਧ ਕਰੋ। ਜੇਕਰ ਇਹ ਪਾਰਟੀ ਆ ਗਈ ਤੇ ਤੁਹਾਡਾ ਬੜਾ ਮੰਦਾ ਹਾਲ ਹੋਣਗਾ, ਦੇਸ਼ ਦੇ ਟੋਟੇ ਹੋ ਜਾਣੇ ਆ, ਕਿਉਂਕਿ ਧਰਮ ਦੇ ਨਾਂ ਤੇ ਸਿਆਸਤ ਕਰ ਰਿਹਾ ਹੈ। ਇਹਨੂੰ ਰੋਕਣਾ ਪਊਗਾ, ਕਿਉਂਕਿ ਇਹ ਸਾਰਿਆਂ ਧਰਮਾਂ ਦਾ ਦੇਸ਼ ਆ। ਇਸ ਦੇਸ਼ ਨੂੰ ਬਚਾਉਣ ਵਾਸਤੇ ਆਪਾਂ ਨੂੰ ਪੰਜਾਬੀਆਂ ਨੂੰ ਔਰ ਸਾਰਿਆਂ ਧਰਮਾਂ ਨੂੰ ਰਲ ਕੇ ਵੱਡਾ ਹੱਲਾ ਮਾਰਨਾ ਚਾਹੀਦਾ ਹੈ।
ਸਿੰਘ ਮਾੜੀ ਮੇਗਾ, ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਤਰਨਤਾਰਨ। ਬੇਨਤੀ ਕਰਦੇ ਹਾਂ ਕਿ ਥੋੜੇ ਸਮੇਂ ਦੇ ਨੋਟਿਸ ਦੇ ਵਿੱਚ ਕਿਸਾਨਾਂ ਨੇ ਇੱਥੇ ਵੱਡੇ ਪ੍ਰਦਰਸ਼ਨ ਵਾਸਤੇ ਤਿਆਰ ਹੋ ਗਏ ਆ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਵਾ ਕਿ ਬੀਜੇਪੀ ਦੇ ਕੈਂਡੀਡੇਟ ਜਿੱਥੇ ਵੀ ਆਉਂਦੇ ਆ ਉਹਨਾਂ ਦਾ ਵਿਰੋਧ ਕਰਨਾ। ਤਰਨਜੀਤ ਸੰਧੂ ਦਾ ਅੰਮ੍ਰਿਤਸਰ ਦੇ ਵਿੱਚ ਹੋਇਆ ਔਰ ਬੀਜੇਪੀ ਦੇ ਕੈਂਡੀਡੇਟਾਂ ਦਾ ਇੱਥੋਂ ਤੱਕ ਕਿ ਮਣੀਪੁਰ ਦੇ ਵਿੱਚ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਕਾਲ ਤੇ ਉੱਥੋਂ ਦੇ ਕੈਂਡੀਡੇਟਾਂ ਨੂੰ ਕੁੱਟ-ਕੁੱਟ ਕੇ ਭਜਾਇਆ। ਸੋ ਅੱਜ ਟਿਕਟ ਮਿਲਣ ਤੋਂ ਬਾਅਦ ਜੋ ਮਨਜੀਤ ਸਿੰਘ ਮੰਨਾ ਮੀਆਂਵਿੰਡ ਇੱਥੇ ਪਹੁੰਚ ਰਿਹਾ ਖੇਮਕਰਨ ਹਲਕੇ ਦੇ ਵਿੱਚ, ਉਹਦਾ ਸਭ ਤੋਂ ਪਹਿਲਾਂ ਖੇਮਕਰਨ ਹਲਕੇ ਦੇ ਕਿਸਾਨਾਂ ਨੇ ਸਵਾਗਤ ਕੀਤਾ ਇਸ ਗੱਲ ਵਾਸਤੇ ਕਿ ਜੋ ਬੀਜੇਪੀ ਦੀਆਂ ਪਾਲਿਸੀਆਂ ਨੇ, ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਵੰਬਰ 2020 ਤੋਂ ਲੈ ਕੇ ਅੱਜ ਤੱਕ ਲੜਾਈ ਦੇ ਮੈਦਾਨ ਵਿੱਚ ਆ, ਔਰ ਇਹ ਸਮੇਂ ਦੀਆਂ ਸਰਕਾਰਾਂ ਟਾਈਮ ਟੂ ਟਾਈਮ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਇੱਥੇ ਜਿਹੜੀਆਂ ਸਰਕਾਰੀ ਮਾਰਕੀਟ ਕਮੇਟੀਆਂ ਨੇ ਉਹਨਾਂ ਨੂੰ ਖਤਮ ਕਰਕੇ ਜਿਹੜੇ ਅਡਾਨੀ ਅੰਬਾਨੀਆਂ ਦੇ ਜਿਹੜੇ ਸਾਇਲੋ ਨੇ ਵੱਡੇ ਵੱਡੇ, ਉਹਨਾਂ ਦੇ ਵਿੱਚ ਜਿਹੜੀ ਹੈ ਅਨਾਜ ਪਹੁੰਚਾਉਣ ਦੀ ਜੋ ਕੋਸ਼ਿਸ਼ ਕਰ ਰਹੀ ਹੈ, ਸੋ ਇਹਦਾ ਸੰਯੁਕਤ ਕਿਸਾਨ ਮੋਰਚਾ ਵਿਰੋਧ ਕਰਦਾ। ਔਰ ਅੱਜ ਜੇ ਮੀਆਂਵਿੰਡ ਜੀ ਇੱਧਰ ਦੀ ਚੱਲਦੇ ਆ ਤੇ ਕਾਲਿਆਂ ਝੰਡਿਆਂ ਦੇ ਨਾਲ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਜਾਊਗਾ। ਸੋ ਮੈਂ ਸਾਰੇ ਕਿਸਾਨਾਂ ਨੂੰ ਇਸ ਗੱਲ ਤੇ ਵਧਾਈ ਦਿੰਦੇ ਆ ਕਿ ਥੋੜੇ ਸਮੇਂ ਦੇ ਨੋਟਿਸ ਦੇ ਵਿੱਚ ਤੁਸੀਂ ਇੱਥੇ ਪਹੁੰਚ ਕੇ ਜੋ ਆਪਣੀ ਇੱਕ ਮੁੱਠਤਾ ਦਾ ਪ੍ਰਗਟਾਵਾ ਕੀਤਾ ਵਾ, ਇਹ ਮੰਨੇ ਨੂੰ ਇਸ ਖੇਮਕਰਨ ਹਲਕੇ ਦੇ ਵਿੱਚ ਇਹਦੀ ਨੋ ਐਂਟਰੀ ਕਰਨ ਵਾਸਤੇ ਆਪਾਂ ਕੋਸ਼ਿਸ਼ ਕਰੀਏ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਇਸ ਧਰਨੇ ਦੀ, ਇਸ ਜੋ ਮੁਜ਼ਾਹਰਾ ਕੀਤਾ ਜਾ ਰਿਹਾ ਉਹਦੀ ਪੁਰਜ਼ੋਰ ਉਹਦੀ ਹਮਾਇਤ ਕਰਦਾ ਹੋਇਆ, ਉਹ ਮੰਨੇ ਦਾ ਜਿਹੜਾ ਪੁਰਜ਼ੋਰ ਵਿਰੋਧ ਕਰਦਾ ਆਪਣੀ।
ਮੈਂ ਗੁਰਸਾਹਿਬ ਸਿੰਘ ਢੱਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਇੱਥੇ ਭਿੱਖੀਵਿੰਡ ਚੌਂਕ ਦੇ ਵਿੱਚ ਹਲਕਾ ਖੇਮਕਰਨ ਜਿਹੜਾ ਅੱਜ ਮਨਜੀਤ ਸਿੰਘ ਮੰਨਾ ਇੱਥੇ ਬੀਜੇਪੀ ਵੱਲੋਂ ਟਿਕਟ ਐਮਪੀ ਦੀ ਲੜ ਰਿਹਾ ਹੈ, ਉਹ ਇੱਥੇ ਹਲਕੇ ਦੇ ਵਿੱਚ ਆ ਰਿਹਾ ਵਾ। ਅਸੀਂ ਕਿਸਾਨ ਜਥੇਬੰਦੀਆਂ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਨੂੰ ਅੱਜ ਇੱਥੇ ਸਵਾਲ ਪੁੱਛਣ ਵਾਸਤੇ ਚੌਂਕ ਦੇ ਵਿੱਚ ਖੜੇ ਹੋਏ ਆ, ਕਿਉਂਕਿ ਅਸੀਂ ਉਹਨਾਂ ਨੂੰ ਸਾਰੀਆਂ ਹੀ ਗੱਲਾਂ ਪੁੱਛਾਂਗੇ ਕਿ 13 ਮਹੀਨੇ ਜਿਹੜੇ ਦਿੱਲੀ ਦੇ ਵਿੱਚ ਸਾਨੂੰ ਬਿਠਾ ਛੱਡਿਆ ਤੇ 750 ਤੋਂ ਉੱਪਰ ਕਿਸਾਨਾਂ ਨੂੰ ਸ਼ਹੀਦ ਕੀਤਾ, ਅਸੀਂ ਉਹਨਾਂ ਦੇ ਬਾਰੇ ਵੀ ਜਵਾਬ ਮੰਗਾਂਗੇ ਉਹ ਤੋਂ। ਹੁਣ ਸਾਡੇ ਸਿੰਘੂ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਸਾਡੇ ਕਿਸਾਨ ਵੀਰ ਗਏ ਸੀਗੇ ਸਾਡੀਆਂ ਪੈਂਡਿੰਗ ਮੰਗਾਂ ਨੂੰ ਨਾਲ ਲੈ ਕੇ, ਉੱਥੇ ਸ਼ੁਭਕਰਨ ਸਿੰਘ ਸਾਡੇ ਇੱਕ ਕਿਸਾਨ ਦੀ ਜਿਹੜਾ ਉਹ ਸ਼ਹੀਦ ਕਰ ਦਿੱਤਾ ਇਹਨਾਂ ਨੇ ਗੋਲੀਆਂ ਚਲਾ ਕੇ। ਇਹ ਸਾਡੇ ਉੱਤੇ ਅਨੇਕਾਂ ਹੀ ਇਹੋ ਜਿਹੀਆਂ ਜਿਹੜੀਆਂ ਵਾ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਮੜ੍ਹ ਰਹੇ ਨੇ ਨਿੱਤ ਦਿਨ। ਉਹਦੇ ਰੋਸ ਵਜੋਂ ਅੱਜ ਅਸੀਂ ਇਹਨਾਂ ਨੂੰ ਇੱਥੇ ਹਲਕੇ ਦੇ ਵਿੱਚ ਐਂਟਰੀ ਪਾਉਣ ਤੋਂ ਪਹਿਲਾਂ ਇੱਥੇ ਹਲਕੇ ਦੇ ਵਿੱਚ ਰੋਕ ਕੇ ਸਵਾਲ ਜਵਾਬ ਕਰਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਲੋਕ ਮਾਰੂ, ਕਿਸਾਨ ਮਾਰੂ ਨੀਤੀਆਂ ਲੈ ਕੇ ਆਉਣਾ ਚਾਹੁੰਦੀ ਹੈ ਬੀਜੇਪੀ, ਉਹ ਇਹਨਾਂ ਦੀਆਂ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ। ਉਹਦੇ ਰੋਸ ਵਜੋਂ ਅੱਜ ਜਿਹੜਾ ਅਸੀਂ ਸਾਰੇ ਕਿਸਾਨ ਜਥੇਬੰਦੀਆਂ, ਸਮੁੱਚਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਇਕੱਠਾ ਹੋ ਕੇ ਤੇ ਇੱਥੇ ਸਾਰੀ ਸਾਡੀ ਲੀਡਰਸ਼ਿਪ ਖੜੀ ਆ, ਉਹਨਾਂ ਦੇ ਅਸੀਂ ਉਡੀਕ ਰਹੇ ਉਹਨਾਂ ਦੀ ਵੇਟ ਦੇ ਵਿੱਚ, ਕਿਉਂਕਿ ਇਹ ਇੱਕ ਸਿੱਖ ਚਿਹਰਾ ਹੋਣ ਦੇ ਨਾਂ ਤੇ ਇਹ ਗੁਰੂ ਘਰ ਦੀ ਆੜ ਦੇ ਵਿੱਚ ਆਣ ਕੇ ਜਿਹੜਾ ਵਾ ਇਹ ਮੋਦੀ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੇ ਨੇ, ਬੀਜੇਪੀ ਸਰਕਾਰ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੇ ਨੇ, ਜਿਹੜਾ ਕਿ ਸਾਨੂੰ ਬਿਲਕੁਲ ਵੀ ਬਰਦਾਸ਼ਤ ਤੋਂ ਬਾਹਰ ਆ। ਕਿਉਂਕਿ ਇਹਨੂੰ ਇੱਕ ਸਿੱਖ ਚਿਹਰਾ ਹੋਣ ਦੇ ਨਾਂ ਤੇ ਇਹਦਾ ਫਰਜ਼ ਤੇ ਇਹ ਬਣਦਾ ਵਾ, ਕਿਉਂਕਿ ਇਹਨੂੰ ਚਾਹੀਦਾ ਹੈ ਕਿ ਮੋਦੀ ਨੂੰ ਆਖੇ ਵੀ ਮੈਂ ਤੇਰੇ ਸਿੰਬਲ ਤੇ ਟਿਕਟ ਨਹੀਂ ਲੜਨੀ, ਕਿਉਂਕਿ ਮੇਰੇ ਕਿਸਾਨ ਭਰਾਵਾਂ ਦਾ ਇਹ ਰੋਸ ਆ। ਸਾਡੀਆਂ ਜਿਹੜੀਆਂ ਮੰਗਾਂ ਨੇ ਅੱਜ ਤੱਕ ਐਮਐਸਪੀ ਤੇ ਗਰੰਟੀ ਨਹੀਂ ਦਿੱਤੀ। ਇਹ ਸਾਰਿਆਂ ਸਵਾਲਾਂ ਦੇ ਜਵਾਬ ਅੱਜ ਅਸੀਂ ਲਵਾਂਗੇ। ਆ ਸਾਰਾ ਜਿਹੜਾ ਵਾ ਭਾਈਚਾਰਾ, ਕਿਸਾਨ ਭਾਈਚਾਰਾ, ਦੁਕਾਨਦਾਰ, ਮਜ਼ਦੂਰ ਸਾਰੇ ਜਿਹੜੇ ਆ ਉਹ ਵਰਗ ਇੱਥੇ ਖੜੇ ਨੇ। ਸੋ ਧੰਨਵਾਦ।